ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ NAWANSHAHR ਦੀ। ਜੇ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ NAWANSHAHR ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਈਕਲਿੰਗ ਮੈਰਾਥਨ ਕਰਵਾਈ ਗਈ, ਪੈਦਲ ਮੈਰਾਥਨ ਕਰਵਾਈ ਗਈ। ਬਹੁਤ ਵੱਡੇ ਉਪਰਾਲੇ ਡੀਸੀ ਸਾਹਿਬਾਨ ਧੀਮਾਨ ਸਾਹਿਬ ਦੇ, ਉਹਨਾਂ ਦੇ ਨਾਲ ਨਾਲ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਡੇ ਉਪਰਾਲੇ, ਛੇਵੀਂ ਸੱਤਵੀਂ ਵਾਰ ਵੱਡੇ ਉਪਰਾਲੇ ਕੀਤੇ ਗਏ ਨੇ। ਜੇ ਪੰਜਾਬ ਪੁਲਿਸ NAWANSHAHR ਜੀ ਦੀ ਗੱਲ ਕਰੀਏ ਕਿ ਇੱਥੇ ਵੱਡੇ ਫੁੱਟਬਾਲ ਮੈਚ ਕਰਵਾਏ ਗਏ ਨੇ, ਕਬੱਡੀਆਂ ਕਰਵਾਈਆਂ ਗਈਆਂ ਨੇ, ਹਰ ਮੈਰਾਥਨ ਨੂੰ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾ ਰਿਹਾ। ਸਿੱਧੀਆਂ ਤਸਵੀਰਾਂ ਆਪ ਜੀ ਨੂੰ DESH SEWAK ਦੇ ਉੱਪਰ ਦਿਖਾਉਣ ਜਾ ਰਹੇ ਹਾਂ। ਇਹਦਾ ਕੀ ਉਦੇਸ਼ ਹੈ ਜਿਹੜੀ ਮੈਰਾਥਨ ਕਰਵਾਈ ਜਾ ਰਹੀ ਹੈ ਸਪੈਸ਼ਲ, ਕਿਉਂਕਿ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਦਾ ਵੱਡਾ ਉਪਰਾਲਾ। ਜੇ ਪੰਜਾਬ ਦੀ ਗੱਲ ਕਰੀਏ, ਉਹਨਾਂ ਨੂੰ ਨਸ਼ੇ ਨੂੰ ਖਤਮ ਕਰਨ ਦੇ ਲਈ, ਨੌਜਵਾਨਾਂ ਦੇ ਅੰਦਰ ਨਵਾਂ ਉਤਸ਼ਾਹ ਭਰਨ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਅੱਜ ਦਾ ਕੀ ਉਦੇਸ਼ ਹੈ?
ਦੇਖੋ, ਜਿਹੜਾ ਇਹ ਇਨਕਲਾਬ ਮੇਲਾ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ, ਇਹ ਉਸੀ ਲੜੀ ਦੇ ਵਿੱਚ ਕੱਲ੍ਹ ਅਸੀਂ ਪਹਿਲਾਂ ਸਾਈਕਲ ਇੱਕ ਰੈਲੀ ਕਰਵਾਈ ਸੀ, ਜਿਸ 'ਚ ਮਾਨਯੋਗ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬਾਨ ਸੀ, ਸਾਰੇ ਜੇ NAWANSHAHR ਦੇ ਇਲਾਕਾ ਨਿਵਾਸੀਆਂ ਨੇ ਉਸ ਹਿੱਸਾ ਲਿਆ ਸੀ ਤੇ ਬੜਾ ਚੰਗਾ ਲੱਗਿਆ ਕੱਲ੍ਹ ਉਰੇ ਆਈਟੀਆਈ ਗਰਾਊਂਡ ਦੇ ਵਿੱਚ ਆ ਕੇ।
ਜੀ
ਉਸੇ ਲੜੀ ਦੇ ਵਿੱਚ ਅਸੀਂ ਅੱਜ ਇਹ ਜਿਹੜਾ ਇੱਕ ਵਾਕ ਰੱਖੀ ਹੈਗੀ ਹੈ, ਜਿਹੜੀ ਕਿ ਆਈਟੀਆਈ ਤੋਂ ਸ਼ੁਰੂ ਹੋਏਗੀ ਤੇ ਆਰਿਆ ਕਾਲਜ ਤੱਕ ਜਾਊਗੀ। ਇਹਦਾ ਮੁੱਖ ਉਦੇਸ਼ ਹੈਗਾ ਵੀ ਜਿਹੜੇ ਸਰਦਾਰ ਭਗਤ ਸਿੰਘ ਜੀ ਦੀ ਜਿਹੜੀ ਸੋਚ ਹੈ, ਜਿਹੜੀ ਕੁਰਬਾਨੀਆਂ ਨੇ ਜਿਹਦੇ ਕਰਕੇ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਲੋਕਾਂ ਤੱਕ ਪਹੁੰਚਾਉਣਾ ਤੇ ਲੋਕਾਂ ਨੂੰ ਦੱਸਣਾ ਵੀ ਜਿਹੜਾ ਅਸੀਂ ਇਸ ਆਜ਼ਾਦ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਰਹਿ ਰਹੇ ਹਾਂ, ਉਹਦਾ ਜਿਹੜਾ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਆਜ਼ਾਦੀ ਮਿਲੀ ਹੈ, ਉਹ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦਾ ਬਹੁਤ ਵੱਡਾ ਰੋਲ ਸੀ ਤੇ ਅਸੀਂ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਉਹ ਸੋਚ ਨੂੰ ਦੇਖਦੇ ਹੋਏ ਸਾਰੇ ਅਸੀਂ ਚੰਗੇ ਸਮਾਜ ਦੀ ਉਸਾਰੀ ਕਰਨੀ ਹੈ।
ਜੀ, ਜੀ, ਜੀ,
ਜੋ ਸਾਰੇ ਇਕੱਠੇ ਹੋਵਾਂਗੇ, ਇੱਕ ਦੂਜੇ ਨੂੰ ਮਿਲਾਂਗੇ, ਮਿਲਵਰਤਨ ਹੋਏਗਾ। ਮਿਲਵਰਤਨ ਦੇ ਨਾਲ ਹੀ ਜਿਹੜੇ ਆਪਸ ਦੇ ਵਿੱਚ ਕੋਈ ਮਨਮੁਟਾਵ ਨਹੀਂ ਰਹਿੰਦਾ, ਇਕੱਠੀ ਸੋਚ ਬਣਦੀ ਹੈ ਤੇ ਅਸੀਂ ਚੰਗੇ ਸਮਾਜ ਵੱਲ ਜਾਂਦੇ ਹਾਂ।
ਜੀ, ਜੀ ਜੀ।
ਧੰਨਵਾਦ।
ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਦੇ ਜਿਹੜਾ 2 ਦਿਨ ਦਾ ਇਨਕਲਾਬ ਮੇਲਾ ਅਸੀਂ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਕਰਾਇਆ ਹੈਗਾ।
ਜੀ,
ਇਹਦੇ ਵਿੱਚ ਜਿੱਦਾਂ ਕਿ ਤੁਹਾਨੂੰ ਡੀਸੀ ਸਾਹਿਬ ਨੇ ਦੱਸਿਆ, ਅਸੀਂ ਜਿਹੜੀ ਭਗਤ ਸਿੰਘ ਜੀ ਦਾ ਯੋਗਦਾਨ ਹੈਗਾ, ਇੱਕ ਤਾਂ ਅਸੀਂ ਉਹਨੂੰ ਯਾਦ ਕਰ ਰਹੇ ਹਾਂ।
ਜੀ,
ਦੂਜਾ ਅਸੀਂ ਨੌਜਵਾਨਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਹੈਗੇ ਹਾਂ ਕਿ ਜਿਹੜਾ ਸਾਡਾ ਪਹਿਲਾਂ ਹੀ ਟੀਚਾ ਜਿੱਥੇ ਅਸੀਂ ਬੜੀ ਵਾਰ ਫੁਟਿੰਗ ਤੇ ਕੰਮ ਕਰ ਰਹੇ ਹਾਂ ਕਿ ਜਿਹੜਾ ਉਹ ਨਸ਼ਿਆਂ ਤੋਂ ਦੂਰ ਰਹਿਣ।
ਜੀ, ਜੀ,
ਤਾਂ ਅਸੀਂ ਜਿਹੜਾ ਕੱਲ੍ਹ ਵੀ ਸਾਈਕਲ ਰੈਲੀ ਕਰਾਈ ਸੀ ਤੇ ਅੱਜ ਵਾਕ ਕਰਵਾ ਰਹੇ ਹਾਂ, ਇਹਦੇ ਵਿੱਚ ਬਹੁਤ ਸਾਰੇ ਸਕੂਲਾਂ ਤੋਂ ਤੇ ਹੋਰ ਵੀ ਯੂਥ ਨੇ ਪਾਰਟਿਸਿਪੇਟ ਕੀਤਾ। ਅਸੀਂ ਉਹਨਾਂ ਨੂੰ ਇਹ ਵੀ ਮੋਟੀਵੇਟ ਕਰਦੇ ਹਾਂ ਤੇ ਤੁਹਾਡੇ ਰਾਹੀਂ ਵੀ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਸਾਰੇ ਯੂਥ ਹੈ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇੱਕ ਜਿਹੜਾ ਚੰਗੀ ਸਿਹਤ ਵੱਲ ਆਪਣਾ ਧਿਆਨ ਦੇਣ।
ਜੀ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ 117ਵੇਂ ਜਨਮ ਦਿਨ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਨੇ ਔਰ ਸਾਰਾ ਹੀ ਪ੍ਰਸ਼ਾਸਨ ਨੇ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ ਹੈ, ਬੜਾ ਸ਼ਲਾਘਾਯੋਗ ਆ, ਕਿਉਂਕਿ ਅੱਜ ਦੇ ਟਾਈਮ ਤੇ ਸਾਨੂੰ ਬੱਚਿਆਂ ਨੂੰ ਚੰਗੀ ਸੇਧ ਦੇਣੀ ਚਾਹੀਦੀ, ਚੰਗੇ ਕੰਮਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਜੀ,
ਜਿੱਥੇ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ, ਉੱਥੇ ਖੇਡਾਂ ਵੱਲ। ਔਰ ਜਿਹੜਾ ਕੱਲ੍ਹ ਆਪਾਂ ਸਾਈਕਲ ਰੈਲੀ ਕੀਤੀ ਆ, ਅੱਜ ਪੈਦਲ ਚੱਲ ਕੇ ਆਰ ਕੇ ਆਰੀਆ ਕਾਲਜ ਤੱਕ ਜਾਣਾ ਆ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ। ਔਰ ਮੈਂ ਦੇਖਿਆ ਕਿ ਬੜੇ ਬੱਚੇ ਚਾਅ ਦੇ ਨਾਲ ਜਿੱਦਾਂ ਮੈਰਾਥਨ ਦੌੜਾਂ ਦੇ ਵਿੱਚ ਜਾ ਰਹੇ ਸੀ, ਇੱਦਾਂ ਗੱਲਾਂ ਕਰਦੇ ਆ ਰਹੇ ਸੀ। ਇਹ ਮੈਂ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ ਉਪਰਾਲਾ ਹੈ।
KATKar Kalan ਤੋਂ ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਜੀ ਸ਼ਹੀਦ ਹੋਏ ਹਨ, ਉਹਨਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ। ਇਹਦੇ ਵਿੱਚ ਅੱਜ ਪੈਦਲ ਮੈਰਾਥਨ ਦੌੜ ਜਿਹੜੀ ਆ ਉਹ ਵੀ ਕੀਤੀ ਜਾਏਗੀ। ਤੇ ਸੋ ਇਹਦੇ ਵਿੱਚ ਇੱਦਾਂ ਕਰਦਿਆਂ ਕਤਰਦਿਆਂ ਦਾ ਸਾਰਿਆਂ ਦਾ ਜਿੰਨਾ ਵੀ ਆ ਸਹਿਯੋਗ ਆ, ਡੀਸੀ ਸਾਹਿਬ ਆਉਣਾ, ਉਹਨਾਂ ਨੇ ਪੈਦਲ ਵਾਕ ਕਰਨੀ ਆ, ਨਾਲ ਪੂਰਾ ਕਾਲਜਾਂ ਤੋਂ ਸਕੂਲਾਂ ਤੋਂ ਬੱਚੇ ਆਏ ਹੋਏ ਨੇ। ਇਹ ਇੱਥੋਂ ITI ਤੋਂ ਸਟਾਰਟ ਹੋ ਕੇ ਆਰ ਕੇ ਆਰੀਆ ਬੇਖਲੇ ਕੱਲ੍ਹ ਇਸੇ ਤਰ੍ਹਾਂ ਹੀ ਇੱਕ ਸਾਈਕਲ ਰੈਲੀ ਵੀ ਕੀਤੀ ਗਈ ਸੀ, ਜੋ ਇਨਕਲਾਬੀ ਮੇਲਾ ਆ ਉਹਨੂੰ ਸਮਰਪਿਤ ਹੈ। ਤੇ ਸਾਰੇ ਜਣਿਆਂ ਨੂੰ ਮਾਣ ਹੋਣਾ ਚਾਹੀਦਾ ਸਾਡੇ ਜ਼ਿਲ੍ਹੇ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਇੱਕ ਇਹੋ ਜਿਹੀ ਸ਼ਖਸੀਅਤ ਸੀ ਜਿਹੜੀ ਨਾ ਭੁੱਲਣਯੋਗ ਚੀਜ਼ ਆ ਔਰ ਸਾਰੇ ਨੌਜਵਾਨਾਂ ਨੂੰ ਪ੍ਰੇਰਣਾ ਸਰੋਤ ਹੈ ਤੇ ਯਾਦ ਰੱਖਣ ਨਸ਼ਾ।
ਤੇ ਸਟੇਜ ਤੇ ਆ ਕੇ ਸਰ ਨੂੰ ਮਿਲਣ ਜੀ। ਐਗਰੀਕਲਚਰ ਡਿਪਾਰਟਮੈਂਟ ਤੋਂ ਜਿੰਨੇ ਵੀ ਕਰਮਚਾਰੀ ਆਏ ਹੋਏ ਨੇ, ਉਹ ਇੱਥੇ ਆ ਕੇ ਸਟੇਜ ਤੇ ਪਹੁੰਚਣ ਜੀ। ਪੀਟੀ ਪੀਟਸ ਨੇ ਇਸ ਯੁੱਧ ਦੀ ਖਬਰ ਪਹੁੰਚਾਣ ਗੁਲਾਬ ਕਦੇ ਮੁਰਝਾਵੇ ਨਾ, ਇਹਨੂੰ ਨਜ਼ਰ ਕਿਸੇ ਵੀ ਦੋਸ਼ੀ ਦੀ ਲੱਗ ਜਾਵੇ ਨਾ। ਅੱਜ ਗੁਰੂ ਮਹਾਰਾਜ ਜੀ ਬੜੀ ਅਪਾਰ ਕਿਰਪਾ ਹੋਈ ਹੈ ਕਿ ਅੱਜ ਇਹ ਜਵਾਨੀ ਹੈ ਜਿਹੜੀ ਅੱਜ ਦੇ ਮੁੱਖ ਮਹਿਮਾਨ ਕਰਨੀ ਚਾਹਨਾ ਕਿ ਆਪਣੇ ਖੇਤਾਂ ਦੇ ਵਿੱਚ ਆ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾਣੀ ਜੀ।
ਉਹਨਾਂ ਵੀਰਾਂ ਭਰਾ
ਤੇ ਜਦੋਂ ਅਸੀਂ ਖੇਤਾਂ ਦੇ ਵਿੱਚ ਅੱਗ ਲਗਾਉਂਦੇ ਆ ਤਾਂ ਉਹਦੇ ਨਾਲ ਜਿਹੜੇ ਬਹੁਤ ਸਾਰੇ ਜੀਵ ਜੰਤੂ ਮਰ ਜਾਂਦੇ ਆ ਤੇ ਧਰਤੀ ਦੇ ਉਪਜਾਊ ਤੱਤ ਵੀ ਜਿਹੜੇ ਨਸ਼ਟ ਹੋ ਜਾਂਦੇ ਆ। ਨਸ਼ੇ ਦੇ ਸ਼ੌਕ ਵੱਲੇ ਭੀਖ ਮੰਗਾਵੇ, ਕੁਝ ਨਾ ਛੱਡੇ ਪੱਲੇ। ਨਸ਼ੇ ਨਾਲ ਤੋੜੋ ਯਾਰੀ, ਜੀਵਨ ਨਾਲ ਜੋੜੋ ਯਾਰੀ, ਨਸ਼ੇ ਦੀ ਮਾਰ ਐਸਾ ਕਰੇ ਵਾਰ, ਉਜਾੜ ਦਿੰਦਾ ਪਰਿਵਾਰ।
ਇਨਕਲਾਬ ਮੇਲੇ ਨੂੰ ਮੁੱਖ ਰੱਖਦੇ ਹੋਇਆਂ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ NAWANSHAHR ਦੇ ਵਿੱਚ ਵੱਡੀ ਸਾਈਕਲ ਰੈਲੀ ਵੀ ਕਰਵਾਈ ਗਈ ਸੀ। ਅੱਜ NAWANSHAHR ਦੇ ਵਿੱਚ ਵੱਡੀ ਮੈਰਾਥਨ ਕਰਵਾਈ ਜਾ ਰਹੀ ਹੈਗੀ। ITI ground NAWANSHAHR ਤੋਂ ਵੱਡੀ ਮੈਰਾਥਨ ਕਰਵਾਈ ਜਾ ਰਹੀ ਹੈ। ਜੇ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ।
ਇਸ ਮੌਕੇ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ NAWANSHAHR ਵਾਸੀਆਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਸਾਰੇ ਹੀ ਸਾਡੇ ਦੇਸ਼ ਦੇ ਖਾਸ ਕਰਕੇ ਨੌਜਵਾਨ ਜੋ ਭਗਤ ਸਿੰਘ ਜੀ ਦੀ ਡਰੈਸ ਨੂੰ ਪਾ ਕੇ ਬਹੁਤ ਸੋਹਣੇ ਲੱਗਦੇ ਨੇ, ਮੈਂ ਚਾਹੂੰਗਾ ਕਿ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਉਹਨਾਂ ਦੀ ਸੋਚ ਨੂੰ ਆਪਣਾ।
ਇਸ ਦੇ ਵਿੱਚ ਭਾਗ ਲੈ ਰਹੇ ਨੇ। ਪੰਜਾਬ ਦੀ ਜੇ ਗੱਲ ਕੀਤੀ ਜਾਵੇ, ਨੌਜਵਾਨਾਂ ਦੇ ਅੰਦਰ ਵੱਡਾ ਉਤਸ਼ਾਹ ਭਰਨ ਦੇ ਲਈ ਮੈਰਾਥਨ ਕਰਵਾਈਆਂ ਜਾ ਰਹੀਆਂ ਨੇ। ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਵੱਡੇ ਉਪਰਾਲੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ ਨੌਜਵਾਨਾਂ ਨੂੰ ਦੌੜਾਂ ਦੇ ਵੱਲ ਲਾਉਣ ਦੇ ਲਈ, ਨੌਜਵਾਨਾਂ ਨੂੰ ਕਬੱਡੀ ਦੇ ਵੱਲ ਲਾਉਣ ਦੇ ਲਈ, ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੇ ਲਈ, ਨੌਜਵਾਨਾਂ ਦੀ ਜਵਾਨੀ ਨੂੰ, ਸਿਹਤ ਨੂੰ ਕਾਮਯਾਬ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ, ਡੀਸੀ ਸਾਹਿਬਾਨ ਦੇ ਵੱਲੋਂ ਵੱਡੇ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਡਾਕਟਰ ਮਹਿਤਾਬ ਸਿੰਘ ਜੀ ਦੀ, ਉਹਨਾਂ ਨੇ ਅੱਜ 7ਵੀਂ ਤੇ 8ਵੀਂ ਵਾਰ ਵੱਡੀ ਪੰਜਾਬ ਪੁਲਿਸ ਦੇ ਵੱਲੋਂ ਮੈਰਾਥਨ ਕਰਵਾਈ ਗਈ ਆ। ਪਿਛਲੇ ਸਮੇਂ ਦੇ ਦੌਰਾਨ ਫੁੱਟਬਾਲ ਮੈਚ ਵੀ ਕਰਵਾਏ ਗਏ ਨੇ, ਕਬੱਡੀਆਂ ਵੀ ਵਿਸ਼ੇਸ਼ ਤੌਰ ਤੇ ਪਾਈਆਂ ਗਈਆਂ ਨੇ। ਵੱਡੇ ਉਪਰਾਲੇ ਪੰਜਾਬ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਕੀਤੇ ਜਾ ਰਹੇ ਹਨ। NAWANSHAHR ਉਹਨਾਂ ਦੇ ਨਾਲ ਬੱਲੂ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਵਿਸ਼ੇਸ਼ ਤੌਰ ਤੇ ਇਸ ਦੇ ਵਿੱਚ ਭਾਗ ਲੈ ਰਹੇ ਨੇ। ਪੰਜਾਬ ਦੀ ਜੇ ਗੱਲ ਕੀਤੀ ਜਾਵੇ, ਨੌਜਵਾਨਾਂ ਦੇ ਅੰਦਰ ਵੱਡਾ ਉਤਸ਼ਾਹ ਭਰਨ ਦੇ ਲਈ ਮੈਰਾਥਨ ਕਰਵਾਈਆਂ ਜਾ ਰਹੀਆਂ ਨੇ। ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਵੱਡੇ ਉਪਰਾਲੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ ਨੌਜਵਾਨਾਂ ਨੂੰ ਦੌੜਾਂ ਦੇ ਵੱਲ ਲਾਉਣ ਦੇ ਲਈ, ਨੌਜਵਾਨਾਂ ਨੂੰ ਕਬੱਡੀ ਦੇ ਵੱਲ ਲਾਉਣ ਦੇ ਲਈ, ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੇ ਲਈ, ਨੌਜਵਾਨਾਂ ਦੀ ਜਵਾਨੀ ਨੂੰ, ਸਿਹਤ ਨੂੰ ਕਾਮਯਾਬ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ, ਡੀਸੀ ਸਾਹਿਬਾਨ ਦੇ ਵੱਲੋਂ ਵੱਡੇ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਡਾਕਟਰ ਮਹਿਤਾਬ ਸਿੰਘ ਜੀ ਦੀ, ਉਹਨਾਂ ਨੇ ਅੱਜ 7ਵੀਂ ਤੇ 8ਵੀਂ ਵਾਰ ਵੱਡੀ ਪੰਜਾਬ ਪੁਲਿਸ ਦੇ ਵੱਲੋਂ ਮੈਰਾਥਨ ਕਰਵਾਈ ਗਈ ਆ। ਪਿਛਲੇ ਸਮੇਂ ਦੇ ਦੌਰਾਨ ਫੁੱਟਬਾਲ ਮੈਚ ਵੀ ਕਰਵਾਏ ਗਏ ਨੇ, ਕਬੱਡੀਆਂ ਵੀ ਵਿਸ਼ੇਸ਼ ਤੌਰ ਤੇ ਪਾਈਆਂ ਗਈਆਂ ਨੇ। ਵੱਡੇ ਉਪਰਾਲੇ ਪੰਜਾਬ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ। JAGTAR Singh JABBOWAL ਨੂੰ ਦਿਓ ਇਜਾਜ਼ਤ, 94650 13313 ਤੇ ਕਰੋ ਸੰਪਰਕ।